ਭਗਤ ਕਬੀਰ ਜੀ ਦਾ ਜੀਵਨ। ਭਗਤ ਕਬੀਰ ਜੀ ਭਾਰਤ ਦੀ ਸੰਤ ਪਰੰਪਰਾ ਦੇ ਉਹ ਮਹਾਨ ਸੰਤ ਸਨ, ਜਿਨ੍ਹਾਂ ਨੇ ਭਗਤੀ, ਸੱਚ, ਪ੍ਰੇਮ ਅਤੇ ਸਮਾਨਤਾ ਦਾ ਸੰਦੇਸ਼ ਸਾਰੀ ਮਨੁੱਖਤਾ ਤੱਕ ਪਹੁੰਚਾਇਆ। ਉਹ ਨਾ ਸਿਰਫ ਇੱਕ ਸੰਤ ਸਨ, ਸਗੋਂ ਸਮਾਜ ਸੁਧਾਰਕ, ਦਰਸ਼ਨਿਕ ਅਤੇ ਅੰਧ ਵਿਸ਼ਵਾਸਾਂ ਦੇ ਖਿਲਾਫ ਅਡਿੱਗ ਆਵਾਜ਼ ਵੀ ਸਨ। ਜਨਮ ਅਤੇ ਬਚਪਨ। ਭਗਤ ਕਬੀਰ ਜੀ ਦਾ ਜਨਮ ਲਗਭਗ ਤੇਰਾਂ ਸੌ ਅਠਾਨਵੇਂ ਈਸਵੀ ਦੇ ਆਸ-ਪਾਸ ਕਾਸ਼ੀ, ਵਾਰਾਣਸੀ ਵਿੱਚ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਉਹ ਮਾਂ ਦੀ ਕੁੱਖੋਂ ਜਨਮੇ ਨਹੀਂ, ਸਗੋਂ ਲਹਿਰ ਤਾਰਾ ਸਰੋਵਰ ਦੇ ਨੇੜੇ ਮਿਲੇ। ਇੱਕ ਮੁਸਲਮਾਨ ਜੁਲਾਹਾ ਦੰਪਤੀ ਨੀਰੂ ਤੇ ਨੀਮਾ ਨੇ ਉਹਨਾਂ ਨੂੰ ਗੋਦ ਲਿਆ ਅਤੇ ਆਪਣੇ ਬੱਚੇ ਵਾਂਗ ਪਾਲਿਆ। ਬਚਪਨ ਤੋਂ ਹੀ ਕਬੀਰ ਜੀ ਦਾ ਮਨ ਆਮ ਖੇਡਾਂ-ਕੂਦਾਂ ਵਿੱਚ ਨਹੀਂ ਲੱਗਦਾ ਸੀ। ਉਹ ਚੁੱਪਚਾਪ ਬੈਠ ਕੇ ਸੋਚਦੇ, ਪ੍ਰਕਿਰਤੀ ਨੂੰ ਨਿਹਾਰਦੇ ਅਤੇ ਪਰਮਾਤਮਾ ਬਾਰੇ ਗਹਿਰੀ ਚਿੰਤਨ ਕਰਦੇ। ਕਬੀਰ ਜੀ ਦੇ ਗੁਰੂ ਸੰਤ ਰਾਮਾਨੰਦ ਜੀ ਸਨ। ਕਹਿੰਦੇ ਹਨ ਕਿ ਰਾਮਾਨੰਦ ਜੀ ਜਾਤੀ ਦੇ ਆਧਾਰ ਤੇ ਕਿਸੇ ਨੂੰ ਚੇਲਾ ਨਹੀਂ ਬਣਾਉਂਦੇ ਸਨ। ਕਬੀਰ ਜੀ ਨੇ ਚਤੁਰਾਈ ਨਾਲ ਸਵੇਰੇ ਗੰਗਾ ਘਾਟ ਤੇ ਰਾਮਾਨੰਦ ਜੀ ਦੇ ਚਰਨ ਛੁਆਏ, ਜਿਸ ਨਾਲ ਗੁਰੂ ਜੀ ਦੇ ਮੂੰਹੋਂ ਰਾਮ ਰਾਮ ਨਿਕਲਿਆ। ਇਹੀ ਸ਼ਬਦ ਕਬੀਰ ਜੀ ਲਈ ਗੁਰੂ ਮੰਤਰ ਬਣ ਗਿਆ। ਇਸ ਤੋਂ ਬਾਅਦ ਕਬੀਰ ਜੀ ਨੇ ਰਾਮ ਨਾਮ ਦੀ ਅਟੁੱਟ ਭਗਤੀ ਸ਼ੁਰੂ ਕਰ ਦਿੱਤੀ। ਜੀਵਨ ਜਾਚਿਕਾ ਸਾਦਗੀ। ਭਗਤ ਕਬੀਰ ਜੀ ਨੇ ਕਦੇ ਵੀ ਸੰਸਾਰ ਛੱਡਿਆ ਨਹੀਂ। ਉਹ ਜੁਲਾਹੇ ਦਾ ਕੰਮ ਕਰਦੇ ਰਹੇ, ਦਿਨ ਨੂੰ ਕੱਪੜਾ ਬੁਣਦੇ ਅਤੇ ਰਾਤ ਨੂੰ ਪ੍ਰਭੂ ਦਾ ਨਾਮ ਜਪਦੇ। ਉਹ ਕਹਿੰਦੇ ਸਨ, ਘਰ ਹੀ ਵਿੱਚ ਜੋਗ ਹੈ, ਘਰ ਹੀ ਵਿੱਚ ਜੋਗ ਭੋਗ। ਉਹ ਸਿਖਾਉਂਦੇ ਸਨ ਕਿ ਪਰਮਾਤਮਾ ਦੀ ਪ੍ਰਾਪਤੀ ਲਈ ਜੰਗਲ ਜਾਂ ਸੰਨਿਆਸ ਦੀ ਲੋੜ ਨਹੀਂ, ਸੱਚਾ ਮਨ ਹੀ ਸਭ ਕੁਝ ਹੈ। ਅੰਧ ਵਿਸ਼ਵਾਸਾਂ ਦਾ ਵਿਰੋਧ। ਭਗਤ ਕਬੀਰ ਜੀ ਨੇ ਹਿੰਦੂ ਅਤੇ ਮੁਸਲਮਾਨ ਦੋਵੇਂ ਸਮਾਜਾਂ ਦੇ ਝੂਠੇ ਰਸਮ ਰਿਵਾਜਾਂ ਦਾ ਡਟ ਕੇ ਵਿਰੋਧ ਕੀਤਾ। ਉਹ ਕਹਿੰਦੇ ਸਨ, ਮੂਰਤੀ ਪੂਜਾ ਨਾਲ ਪ੍ਰਭੂ ਨਹੀਂ ਮਿਲਦਾ, ਕੇਵਲ ਨਮਾਜ਼ ਜਾਂ ਉਪਵਾਸ ਨਾਲ ਮੁਕਤੀ ਨਹੀਂ, ਜਾਤ-ਪਾਤ ਮਨੁੱਖ ਦੀ ਬਣਾਈ ਹੋਈ ਹੈ। ਉਹਦਾ ਸਪਸ਼ਟ ਕਹਿਣਾ ਸੀ, ਪਾਥਰ ਪੂਜੇ ਹਰ ਮਿਲੇ ਤਾਂ ਮੈਂ ਪੂਜਾਂ ਪਹਾੜ। ਇਹ ਬਾਣੀ ਲੋਕਾਂ ਦੇ ਮਨਾਂ ਨੂੰ ਝੰਜੋੜ ਦਿੰਦੀ ਹੈ। ਸਮਾਜ ਵੱਲੋਂ ਵਿਰੋਧ। ਸੱਚ ਬੋਲਣ ਕਰਕੇ ਕਬੀਰ ਜੀ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਕਾਸ਼ੀ ਦੇ ਪੰਡਤ ਮੁੱਲਾ ਦੋਵੇਂ ਉਹਨਾਂ ਦੇ ਵਿਰੋਧੀ ਬਣ ਗਏ। ਕਈ ਵਾਰ ਉਹਨਾਂ ਤੇ ਝੂਠੇ ਦੋਸ਼ ਲਗਾਏ ਗਏ, ਕਈ ਵਾਰ ਸਜ਼ਾ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਕਬੀਰ ਜੀ ਹਰ ਵਾਰ ਅਡਿੱਗ ਰਹੇ। ਉਹ ਕਹਿੰਦੇ ਸਨ, ਸਾਚ ਕਹੋ ਤਾਂ ਮਾਰੇ ਜਾਈ, ਝੂਠ ਕਹੋ ਤਾਂ ਛੁਟੇ ਨਾਹੀ। ਭਗਤੀ ਦਾ ਦਰਸ਼ਨ। ਭਗਤ ਕਬੀਰ ਜੀ ਦੀ ਨਿਰਗੁਣ ਭਗਤੀ ਦੇ ਪ੍ਰਮੁੱਖ ਸੰਤ ਸਨ। ਉਹ ਮੰਨਦੇ ਸਨ ਕਿ ਪਰਮਾਤਮਾ ਦਾ ਕੋਈ ਰੂਪ ਨਹੀਂ, ਉਹ ਹਰ ਜਗ੍ਹਾ ਮੌਜੂਦ ਹੈ। ਉਹਨਾਂ ਉਹਦਾ ਮੂਲ ਸੰਦੇਸ਼ ਸੀ ਪ੍ਰੇਮ, ਸੱਚ, ਨਿਮਰਤਾ, ਮਨੁੱਖੀ ਸਮਾਨਤਾ। ਉਹ ਮਨੁੱਖ ਨੂੰ ਮਨੁੱਖ ਨਾਲ ਜੋੜਦੇ ਸਨ, ਨਾ ਕਿ ਧਰਮ ਨਾਲ ਵੰਡਦੇ। ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ। ਭਗਤ ਕਬੀਰ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਉਹਨਾਂ ਦੇ ਦੋ ਸੌ ਸਤਾਈ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਮਿਲਦੇ ਹਨ। ਇਹ ਗੱਲ ਸਾਬਤ ਕਰਦੀ ਹੈ ਕਿ ਕਬੀਰ ਜੀ ਦੀ ਸੋਚ ਸਿੱਖ ਧਰਮ ਦੇ ਮੂਲ ਸਿਧਾਂਤਾਂ ਨਾਲ ਮੇਲ ਖਾਂਦੀ ਹੈ। ਕਬਤ ਭਗਤ ਕਬੀਰ ਜੀ ਦੀ ਸੋਚ ਦੀ ਗਹਿਰਾਈ। ਕਬੀਰ ਭਗਤ ਕਬੀਰ ਜੀ ਲਈ ਧਰਮ ਦਾ ਅਰਥ ਰਸਮਾਂ ਨਹੀਂ, ਅੰਦਰਲੀ ਸਫਾਈ ਸੀ। ਉਹ ਕਹਿੰਦੇ ਸਨ ਕਿ ਜੇ ਮਨ ਸਾਫ਼ ਨਹੀਂ ਤਾਂ ਮੱਥਾ ਟੇਕਣ, ਰੋਜ਼ੇ, ਉਪਵਾਸ ਸਭ ਬੇਅਰਥ ਹਨ। ਉਹ ਮਨੁੱਖ ਨੂੰ ਆਪਣੇ ਅੰਦਰ ਝਾਤੀ ਮਾਰਨ ਲਈ ਕਹਿੰਦੇ ਸਨ, ਮਨ ਨਿਰਮਲ ਤੀਰਥ ਸਭ ਥਾਂ। ਅਰਥ, ਜੇ ਮਨ ਪਵਿੱਤਰ ਹੈ ਤਾਂ ਹਰ ਥਾਂ ਤੀਰਥ ਹੈ। ਕਬੀਰ ਜੀ ਅਤੇ ਸਾਧੂ ਸੰਤ। ਕਬੀਰ ਜੀ ਸਾਧੂਆਂ ਨਾਲ ਸੰਗਤ ਕਰਦੇ ਸਨ, ਪਰ ਝੂਠੀ ਸੰਨਿਆਸਤਾ ਦੇ ਵਿਰੋਧੀ ਸਨ। ਉਹ ਕਹਿੰਦੇ ਸਨ ਕਿ ਕੇਵਲ ਕੇਸ ਵਧਾ ਲੈਣ ਜਾਂ ਭੇਖ ਬਦਲ ਲੈਣ ਨਾਲ ਕੋਈ ਸੰਤ ਨਹੀਂ ਬਣਦਾ। ਬਾਹਰ ਮਾਲਾ ਫੇਰੇ, ਜੀਭ ਫੇਰੇ ਰਾਮ, ਮਨੁਆ ਫੇਰੇ ਨਾ ਫਿਰੇ, ਇਹ ਕਾਹੇ ਕੋ ਕਾਮ। ਉਹ ਸਾਫ਼ ਕਹਿੰਦੇ, ਮਨ ਬਦਲੋ, ਭੇਖ ਨਹੀਂ। ਕਬੀਰ ਜੀ ਗ੍ਰਹਿਸਤੀ ਸਨ। ਉਹਨਾਂ ਦੀ ਪਤਨੀ ਦਾ ਨਾਮ ਲੋਈ ਮੰਨਿਆ ਜਾਂਦਾ ਹੈ। ਉਹ ਸਿਖਾਉਂਦੇ ਸਨ ਕਿ ਪਰਿਵਾਰ ਵਿੱਚ ਰਹਿੰਦੇ ਹੋਏ ਵੀ ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ ਹੈ। ਇਸ ਨਾਲ ਆਮ ਲੋਕਾਂ ਨੂੰ ਵੱਡੀ ਹਿੰਮਤ ਮਿਲੀ, ਕਿਉਂਕਿ ਹਰ ਕੋਈ ਜੰਗਲ ਨਹੀਂ ਜਾ ਸਕਦਾ। ਕਬੀਰ ਜੀ ਦੇ ਪ੍ਰਸਿੱਧ ਦੋਹੇ: ਨਿੰਦਕ ਨਿਅਰੇ ਰਾਖੀਏ, ਆਂਗਨ ਕੂਟੀ ਛਾਂਵ, ਬਿਨ ਪਾਣੀ ਸਾਬਣ ਬਿਨਾ ਨਿਰਮਲ ਕਰੇ ਸੁਭਾਵ। ਅਰਥ, ਜੋ ਸਾਡੀ ਨਿੰਦਾ ਕਰਦਾ ਹੈ, ਉਹ ਸਾਨੂੰ ਆਪਣੀਆਂ ਕਮਜ਼ੋਰੀਆਂ ਦਿਖਾਉਂਦਾ ਹੈ, ਉਸ ਨਾਲ ਅਸੀਂ ਸੁਧਰਦੇ ਹਾਂ।
ਦੁੱਖ ਮੈਂ ਸਿਮਰਨ ਸਭ ਕਰੇ, ਸੁਖ ਮੈਂ ਕਰੇ ਨ ਕੋਏ। ਜੋ ਸੁਖ ਮੈਂ ਸਿਮਰਨ ਕਰੇ, ਦੁਖ ਕਾਹੇ ਕੋ ਹੋਏ। ਅਰਥ, ਗੁਰੂ ਲੋਕ ਦੁੱਖ ਵਿੱਚ ਹੀ ਰੱਬ ਨੂੰ ਯਾਦ ਕਰਦੇ ਹਨ, ਜੇ ਸੁੱਖ ਵਿੱਚ ਵੀ ਯਾਦ ਕਰੀਏ ਤਾਂ ਦੁੱਖ ਆਉਂਦੇ ਹੀ ਨਹੀਂ। ਜਾਤ ਨਾ ਪੁੱਛੋ ਸਾਧ ਕੀ, ਪੁੱਛ ਲੀਜੀਏ ਗਿਆਨ। ਮੋਲ ਕਰੋ ਤਲਵਾਰ ਕਾ, ਪੜੀ ਰਹਿਣ ਦੋ ਮਿਆਨ। ਸੰਤ ਦੀ ਜਾਤ ਨਹੀਂ, ਉਸ ਦਾ ਗਿਆਨ ਦੇਖੋ। ਤਲਵਾਰ ਦੀ ਕਦਰ ਹੁੰਦੀ ਹੈ, ਮਿਆਨ ਦੀ ਨਹੀਂ। ਭਗਤ ਕਬੀਰ ਜੀ ਦੇ ਉਪਦੇਸ਼ਾਂ ਤੋਂ ਪ੍ਰਭਾਵਿਤ ਹੋ ਕੇ ਕਬੀਰ ਪੰਥ ਬਣਿਆ। ਅੱਜ ਵੀ ਭਾਰਤ ਦੇ ਕਈ ਹਿੱਸਿਆਂ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਛੱਤੀਸਗੜ੍ਹ ਵਿੱਚ ਕਬੀਰ ਪੰਥੀ ਉਹਨਾਂ ਦੀ ਬਾਣੀ ਤੇ ਚੱਲਦੇ ਹਨ। ਗੁਰੂ ਨਾਨਕ ਦੇਵ ਜੀ ਅਤੇ ਹੋਰ ਸਿੱਖ ਗੁਰੂਆਂ ਦੀ ਸੋਚ ਨਾਲ ਕਬੀਰ ਜੀ ਦੀ ਬਾਣੀ ਬਹੁਤ ਮੇਲ ਖਾਂਦੀ ਹੈ। ਇੱਕ ਪਰਮਾਤਮਾ, ਜਾਤ ਪਾਤ ਦਾ ਵਿਰੋਧ, ਨਾਮ ਸਿਮਰਨ, ਸੇਵਾ ਅਤੇ ਸੱਚ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਬੀਰ ਜੀ ਨੂੰ ਵੱਡਾ ਸਨਮਾਨ ਮਿਲਿਆ ਹੈ। ਅੱਜ ਜਦੋਂ ਸਮਾਜ ਵਿੱਚ ਨਫ਼ਰਤ, ਵੰਡ ਅਤੇ ਦਿਖਾਵਾ ਵੱਧ ਰਿਹਾ ਹੈ, ਕਬੀਰ ਜੀ ਦੀ ਸੋਚ ਹੋਰ ਵੀ ਜ਼ਰੂਰੀ ਬਣ ਜਾਂਦੀ ਹੈ। ਉਹ ਸਾਨੂੰ ਸਿਖਾਉਂਦੇ ਹਨ, ਧਰਮ ਨਾਲ ਨਹੀਂ, ਮਨੁੱਖ ਨਾਲ ਪਿਆਰ ਕਰੋ। ਬਾਹਰ ਨਹੀਂ, ਅੰਦਰ ਰੱਬ ਨੂੰ ਲੱਭੋ। ਸੱਚ ਬੋਲੋ, ਭਾਵੇਂ ਔਖਾ ਹੋਵੇ। ਕਬੀਰ ਜੀ ਕੋਈ ਐਸਾ ਸੰਤ ਨਹੀਂ ਸੀ ਜੋ ਉੱਚੇ ਮੰਚ ਤੇ ਬੈਠ ਕੇ ਉਪਦੇਸ਼ ਦੇਵੇ। ਉਹ ਗਲੀ ਮੁਹੱਲਿਆਂ ਦਾ ਸੰਤ ਸੀ। ਕਰਘੇ ਦੀ ਆਵਾਜ਼ ਵਿੱਚ ਰਾਮ ਨਾਮ ਅਤੇ ਰੋਜ਼ਾਨਾ ਜੀਵਨ ਵਿੱਚ ਰੱਬ ਦੀ ਹਾਜ਼ਰੀ। ਉਹ ਕਹਿੰਦੇ, ਰੱਬ ਦੂਰ ਨਹੀਂ, ਤੂੰ ਆਪ ਹੀ ਉਸ ਦਾ ਘਰ ਹੈ। ਕਬੀਰ ਜੀ ਦੀ ਸਭ ਤੋਂ ਵੱਡੀ ਲੜਾਈ ਬਾਹਰਲੇ ਵੈਰੀਆਂ ਨਾਲ ਨਹੀਂ, ਮਨ ਨਾਲ ਸੀ। ਉਹ ਕਹਿੰਦੇ ਸਨ, ਮਨ ਬੜਾ ਚਲਾਕ ਹੈ, ਕਦੇ ਧਰਮ ਦੇ ਨਾਂ ਤੇ, ਕਦੇ ਗਿਆਨ ਦੇ ਨਾਂ ਤੇ ਤੈਨੂੰ ਭਟਕਾਉਂਦਾ ਹੈ। ਉਹ ਸਮਝਾਉਂਦੇ, ਜੇ ਅਹੰਕਾਰ ਹੈ, ਭਗਤੀ ਨਹੀਂ, ਜੇ ਨਫ਼ਰਤ ਹੈ, ਰੱਬ ਨਹੀਂ, ਜੇ ਦਿਖਾਵਾ ਹੈ, ਸੱਚ ਨਹੀਂ। ਇਸ ਲਈ ਉਹ ਹਰ ਵੇਲੇ ਮਨ ਨੂੰ ਟੋਕਦੇ ਰਹੇ। ਕਬੀਰ ਜੀ ਕਾਸ਼ੀ ਦੇ ਵੱਡੇ ਵੱਡੇ ਪੰਡਿਤ ਕਬੀਰ ਜੀ ਨਾਲ ਵਾਦ ਵਿਵਾਦ ਕਰਨ ਆਉਂਦੇ। ਉਹ ਸੋਚਦੇ, ਇੱਕ ਅਨਪੜ੍ਹ ਜੁਲਾਹਾ ਸਾਨੂੰ ਕੀ ਸਿਖਾਏਗਾ? ਪਰ ਕਬੀਰ ਜੀ ਕਹਿੰਦੇ, ਗਿਆਨ ਕਿਤਾਬਾਂ ਵਿੱਚ ਨਹੀਂ, ਅਨੁਭਵ ਵਿੱਚ ਹੁੰਦਾ ਹੈ। ਉਹ ਸਵਾਲ ਪੁੱਛਦੇ, ਕੀ ਤੂੰ ਆਪਣੇ ਮਨ ਨੂੰ ਜਾਣਿਆ? ਕੀ ਤੂੰ ਅਹੰਕਾਰ ਛੱਡਿਆ? ਕੀ ਤੂੰ ਕਿਸੇ ਨੂੰ ਆਪਣੇ ਤੋਂ ਛੋਟਾ ਨਹੀਂ ਸਮਝਿਆ?
ਪੰਡਿਤ ਨਿਰੁੱਤਰ ਹੋ ਜਾਂਦੇ। ਕਬੀਰ ਜੀ ਦੀ ਬਾਣੀ ਮਿੱਠੀ ਨਹੀਂ, ਸੱਚੀ ਸੀ। ਉਹ ਤੀਰ ਵਾਂਗ ਲੱਗਦੀ, ਪਰ ਜ਼ਖਮ ਭਰਨ ਲਈ। ਉਹ ਕਹਿੰਦੇ, ਜੋ ਮਿੱਠਾ ਬੋਲੇ ਪਰ ਝੂਠ ਬੋਲੇ, ਉਹ ਦੁਸ਼ਮਣ; ਜੋ ਕੜਵਾ ਬੋਲੇ ਪਰ ਸੱਚ ਬੋਲੇ, ਉਹ ਮਿੱਤਰ। ਇਸ ਕਰਕੇ ਕਈ ਲੋਕ ਨਾਰਾਜ਼ ਵੀ ਹੋਏ, ਪਰ ਜਾਗੇ ਵੀ। ਕਬੀਰ ਜੀ ਨੇ ਨਿਰਗੁਣ ਭਗਤੀ ਸਿਖਾਈ, ਅਰਥਾਤ ਰੱਬ ਨਾ ਮੰਦਰ ਵਿੱਚ ਕੈਦ ਹੈ, ਨਾ ਮਸਜਿਦ ਵਿੱਚ। ਉਹ ਕਹਿੰਦੇ, ਰੱਬ ਸਾਹ ਵਿੱਚ ਹੈ, ਰੱਬ ਸੇਵਾ ਵਿੱਚ ਹੈ, ਰੱਬ ਪ੍ਰੇਮ ਵਿੱਚ ਹੈ। ਜਿੱਥੇ ਪ੍ਰੇਮ ਹੈ, ਉੱਥੇ ਪਰਮਾਤਮਾ ਆਪ ਮੌਜੂਦ ਹੈ। ਕਬੀਰ ਜੀ ਦੀ ਸਿੱਖਿਆ ਆਮ ਮਨੁੱਖ ਲਈ ਸੀ। ਉਹ ਕਹਿੰਦੇ, ਕੰਮ ਛੱਡੋ ਨਾ, ਪਰਿਵਾਰ ਤਿਆਗੋ ਨਾ, ਜ਼ਿੰਮੇਵਾਰੀਆਂ ਤੋਂ ਭੱਜੋ ਨਾ, ਬਸ ਮਨ ਨੂੰ ਰੱਬ ਨਾਲ ਜੋੜ ਲਓ। ਇਹੀ ਸਿੱਖਿਆ ਅੱਜ ਵੀ ਸਭ ਤੋਂ ਵੱਡੀ ਹੈ। ਕਬੀਰ ਜੀ ਲਈ ਮੌਤ ਡਰ ਨਹੀਂ ਸੀ। ਉਹ ਕਹਿੰਦੇ, ਮੌਤ ਤਾਂ ਕੱਪੜੇ ਬਦਲਣ ਵਰਗੀ ਹੈ। ਜਿਸ ਮਨੁੱਖ ਨੇ ਜਿਉਂਦੇ ਹੀ ਜੀ ਹੰਕਾਰ ਮਾਰ ਲਿਆ, ਉਸ ਲਈ ਮੌਤ ਸਿਰਫ ਦਰਵਾਜ਼ਾ ਹੈ। ਕਬੀਰ ਜੀ ਦੇ ਅੰਤ ਸਮੇਂ ਵੀ ਲੋਕ ਧਰਮ 'ਚ ਵੰਡੇ ਹੋਏ ਸਨ, ਪਰ ਜਦੋਂ ਉਹਨਾਂ ਦਾ ਸਰੀਰ ਨਹੀਂ ਮਿਲਿਆ, ਸਿਰਫ ਫੁੱਲ ਮਿਲੇ, ਤਾਂ ਸਮਝ ਆਈ, ਕਬੀਰ ਜੀ ਨੇ ਜਿਉਂਦੇ ਵੀ ਵੰਡ ਮਿਟਾਈ, ਮਰਨ ਤੋਂ ਬਾਅਦ ਵੀ।